ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 5G news ਤੇ ਮੈਂ ਪ੍ਰਦੀਪ ਸਿੰਘ। 2027 ਦੀਆਂ ਚੋਣਾਂ ਨੂੰ ਲੈ ਕੇ ਖਿੱਚੀ ਤਿਆਰੀ, ਮੀਟਿੰਗਾਂ ਦਾ ਦੌਰ ਸ਼ੁਰੂ। ਸ਼੍ਰੋਮਣੀ ਅਕਾਲੀ ਦਲ ਬਣਾਵੇਗਾ 2027 ਵਿੱਚ ਮੁੜ ਤੋਂ ਸਰਕਾਰ, ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਥਾਂਦੇਵਾਲਾ ਵਿਖੇ 2027 ਦੀਆਂ ਚੋਣਾਂ ਨੂੰ ਲੈ ਕੇ ਸਾਬਕਾ ਵਿਧਾਇਕ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਵੱਲੋਂ ਇੱਕ ਵੱਡਾ ਇਕੱਠ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਪਾਰਟੀ ਨੂੰ ਮੁੜ ਤੋਂ ਸੁਰਜੀਤ ਕਰਨ ਵਾਸਤੇ ਸਾਬਕਾ ਵਿਧਾਇਕ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਅਤੇ ਸੀਨੀਅਰ ਅਕਾਲੀ ਆਗੂ ਜਗਜੀਤ ਸਿੰਘ ਹਨੀ ਫੱਤਨਵਾਲਾ ਵੱਲੋਂ 2027 ਚੋਣਾਂ ਦੀ ਸ਼ੁਰੂਆਤ ਕਰਨ ਵਾਸਤੇ ਅੱਜ ਥਾਂਦੇਵਾਲਾ ਵਿਖੇ ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕੀਤਾ। ਇਸ ਸਮੇਂ ਸਰਦਾਰ ਜਗਜੀਤ ਸਿੰਘ ਹਨੀ ਫੱਤਨਵਾਲਾ ਨੇ ਆਪਣੇ ਭਾਸ਼ਣ ਦੌਰਾਨ ਬੋਲਦਿਆਂ ਆਖਿਆ ਕਿ ਆਓ ਆਪਾਂ ਸਾਰੇ ਇਕੱਠੇ ਹੋ ਕੇ ਪੰਜਾਬ ਵਿੱਚ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਈਏ ਅਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਆਖਿਆ ਗਿਆ ਕਿ ਸਾਰੇ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਆਉਣ ਲਈ ਆਖੋ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਸਮੇਂ ਰੋਜੀ ਬਰਕੰਦੀ ਵੱਲੋਂ ਵੀ ਇਸ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਜਾਣ ਵਾਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ। ਉਹਨਾਂ ਵੱਲੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਕੀਤੇ ਵਿਕਾਸ ਦੇ ਕੰਮਾਂ ਦੀ ਝੜੀ ਲਾਉਂਦਿਆਂ ਆਖਿਆ ਕਿ ਕਿਸਾਨ ਅਤੇ ਮਜ਼ਦੂਰਾਂ ਤੋਂ ਇਲਾਵਾ ਹਰ ਵਰਗ ਦੇ ਲੋਕਾਂ ਦੇ ਸੁੱਖ ਦੁੱਖ ਵਿੱਚ ਕੰਮ ਆਉਣ ਵਾਲੀ ਸਰਕਾਰ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ ਹੈ। ਹਾਲ ਹੀ ਵਿੱਚ ਲੈਂਡ ਪੂਲਿੰਗ ਸਕੀਮ ਰੱਦ ਹੋਣ ਤੇ ਪੰਜਾਬ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਆਖਿਆ ਕਿ ਭਗਵੰਤ ਮਾਨ ਸਰਕਾਰ ਸਰਦਾਰ ਸੁਖਬੀਰ ਬਾਦਲ ਦਾ ਡਰ ਮੰਨਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਧਰਨਾ ਦਿੱਤਾ ਹੀ ਗਿਆ ਸੀ ਤਾਂ ਸਰਕਾਰ ਨੇ ਯੂ ਟਰਨ ਲੈਂਦਿਆਂ ਲੈਂਡ ਪੂਲਿੰਗ ਸਕੀਮ ਰੱਦ ਕਰ ਦਿੱਤੀ। ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਵੱਲੋਂ ਰਾਜਾ ਵੜਿੰਗ ਬਾਰੇ ਬੋਲਦਿਆਂ ਆਖਿਆ ਕਿ ਵੜਿੰਗ ਜਦੋਂ ਬੋਲਣ ਲੱਗਦਾ ਹੈ ਤਾਂ ਪੰਜਾਬ ਸਰਕਾਰ ਬਾਡੀਆਂ ਖੋਲ੍ਹ ਦੇਣ ਦੀ ਗੱਲ ਆਖ ਕੇ ਚੁੱਪ ਕਰਵਾ ਦਿੰਦੀ ਹੈ। ਆਖਿਰ ਵਿੱਚ ਸਾਬਕਾ ਵਿਧਾਇਕ ਵੱਲੋਂ ਸਰਕਲ ਥਾਂਦੇਵਾਲਾ ਦੇ ਸਰਕਲ ਪ੍ਰਧਾਨ ਦੀ ਸਰਬਸੰਮਤੀ ਨਾਲ ਚੋਣ ਕਰਵਾਈ ਗਈ। ਚੋਣ ਕਰਵਾਉਣ ਉਪਰੰਤ ਕੁਲਦੀਪ ਸਿੰਘ ਬਰਾੜ ਥਾਂਦੇਵਾਲਾ ਨੂੰ ਸਰੋਪਾ ਪਾ ਕੇ ਸਰਕਲ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸਮੇਂ ਸਰਦਾਰ ਕੰਵਰਜੀਤ ਸਿੰਘ ਰੋਜੀ ਬਰਕੰਦੀ ਦੇ ਪੀਏ ਹਰਮੀਤ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਬਲਜਿੰਦਰ ਸਿੰਘ ਬਿੰਦਰ ਗੋਨਿਆਣਾ, ਸਟੰਟਮੈਨ ਹਰਪ੍ਰੀਤ ਸਿੰਘ ਮਰਾੜ, ਪਿੰਡ ਮਰਾੜ ਕਲਾਂ ਤੋਂ ਅਕਾਲੀ ਆਗੂ ਬਖਸ਼ੀਸ਼ ਸਿੰਘ ਸੰਧੂ, ਸਰਕਲ ਜਥੇਦਾਰ ਜਗਰੂਪ ਸਿੰਘ ਧਾਰੀਵਾਲ ਤੋਂ ਇਲਾਵਾ ਮੇਜਰ ਸਿੰਘ ਧਾਲੀਵਾਲ ਮਰਾੜ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਆ ਖੁੱਲ੍ਹਾ ਕਰ ਲਓ ਥੋੜ੍ਹਾ ਥੋੜ੍ਹਾ ਜਿਹਾ।
ਬਾਅਦ ਚ ਕਰਦੇ, ਬਾਅਦ ਚ ਕਰਦੇ।
ਓਕੇ ਜੀ। ਬੋਲੇ ਸੋ ਨਿਹਾਲ।
ਆਪਾਂ ਗੁਰੂ ਘਰ ਬੈਠੇ ਹਾਂ, ਨਿਮਰਤਾ ਆਉਂਦੀ ਹੈ। ਤੇ ਕੱਲ ਬਿਆਨ ਕੀ ਸੀ? ਅਸੀਂ ਪਹਿਲਾਂ ਚੋਣ ਨਿਸ਼ਾਨ ਖੋਵਾਂਗੇ, ਦਫ਼ਤਰ ਖੋਵਾਂਗੇ, ਫਿਰ ਅਸੀਂ ਉਸ ਤੋਂ ਬਾਅਦ ਐਸਜੀਪੀਸੀ ਖੋਵਾਂਗੇ। ਕੋਈ ਨਹੀਂ ਖੋਹਣ ਦਿੰਦਾ ਹੁੰਦਾ। ਨਾਲੇ ਕਈ ਮੁੱਛ ਨੂੰ ਵੱਟ ਆਪਦੇ ਸਿਰ ਤੇ ਦਿੱਤਾ ਜਾਂਦਾ, ਐਵੇਂ ਦਿੱਲੀ ਵਾਲਿਆਂ ਦੇ ਸਿਰ ਤੇ ਮੁੱਛ ਨੂੰ ਵੱਟ ਨਹੀਂ ਦਿੱਤਾ ਜਾਂਦਾ। ਆਹ ਸਾਰੀਆਂ ਗੱਲਾਂ ਤੇ ਵੇਖੋ, ਆ ਪਿਛਲੇ 15-20 ਦਿਨ ਤੁਸੀਂ ਸੋਸ਼ਲ ਮੀਡੀਆ ਤੇ ਰਹਿੰਦੇ ਹੋ, ਤੁਸੀਂ ਦੱਸੋ, ਕਈ ਇਤਿਹਾਸਕਾਰਾਂ ਨੇ, ਕਈ ਲੇਖਕਾਂ ਨੇ ਇੱਕ ਗੱਲ ਲਿਖੀ ਹੈ ਵੀ ਸਰਕਾਰਾਂ ਸੁਖਬੀਰ ਸਿੰਘ ਬਾਦਲ ਤੋਂ ਕਿਉਂ ਡਰਦੀਆਂ। ਲੈਂਡ ਪੂਲਿੰਗ ਸਕੀਮ ਸੀ, ਸਭ ਤੋਂ ਵੱਡਾ ਯੋਗਦਾਨ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ। ਜਿੰਨੀਆਂ ਰੈਲੀਆਂ ਹੋਈਆਂ, ਵੱਡੀ ਗਿਣਤੀ 'ਚ ਵਰਕਰਾਂ ਨੇ ਉੱਥੇ ਸਾਥ ਦਿੱਤਾ, ਵੱਡੀ ਗਿਣਤੀ 'ਚ ਰੈਲੀਆਂ ਹੋਈਆਂ। ਤੇ ਕਿਉਂ ਲਿਖਿਆ ਉਹਨਾਂ ਨੇ ਵੀ ਸੁਖਬੀਰ ਸਿੰਘ ਬਾਦਲ ਤੋਂ ਸਰਕਾਰਾਂ ਕਿਉਂ ਡਰਦੀਆਂ? ਕਿਉਂਕਿ ਉਹ ਲੜਾਈ ਲੜਨੀ ਜਾਣਦਾ ਆ। ਰਾਜੇ ਵੜਿੰਗ ਵਰਗੇ ਆ, ਜਦੋਂ ਮਾੜਾ ਜਿਹਾ ਬੋਲਣ ਲੱਗਦਾ, ਕੋਈ ਕਹਿ ਦਿੰਦੇ ਬਾਡੀਆਂ ਹੁਣੇ ਖੋਲ ਲਾਂਗੇ ਬੱਸਾਂ। ਕਿਉਂ ਹੋਏ ਪਏ ਨਹੀਂ ਗੋਡਿਆਂ ਪਰਨੇ ਸਰਕਾਰ ਤੋਂ? ਕਿਸੇ ਨੇ ਲੜਾਈ ਬੀਜੇਪੀ ਵਾਲੇ ਨੇ ਲੜੀ ਹੈ ਤੁਹਾਡੀ? ਕਾਂਗਰਸ ਵਾਲੇ ਨੇ ਲੜੀ ਹੈ? ਕਿੱਥੇ ਆ ਲੀਡਰ? ਸਿਰਫ ਤੇ ਸਿਰਫ ਇੱਕੋ ਲੜਾਈ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਲੜੀ ਹੈ। ਸੋ ਇਸ ਕਰਕੇ ਤੁਹਾਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ। ਤਗੜੇ ਰਹੋ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਕਾਇਮ ਹੋ ਕੇ। ਆ ਥਾਂਦੇ ਵਾਲੇ ਨਗਰ ਤੇ ਬੈਠੇ ਆ, ਗੁਰਲਾਲ ਸਿੰਘ ਹੋਰੀਂ ਸਰਪੰਚ ਸੀਗੇ ਆਪਣੇ ਵਿੱਚ। ਰਾਹ ਤੁਰੇ ਜਾਂਦਿਆਂ ਜੋ ਹੁਕਮ ਹੁੰਦਾ ਸੀਗਾ, 90-95% ਪੂਰਾ ਹੁੰਦਾ। ਆ ਥਾਂਦੇ ਵਾਲੇ, ਮਤਲਬ ਕਿ ਜਦੋਂ ਬਾਦਲ ਸਾਹਿਬ ਸਰਦਾਰ ਹੁਸ਼ਿਆਰ ਸਿੰਘ ਪੂਰੇ ਹੋਏ ਤੇ ਬਾਦਲ ਸਾਹਿਬ ਬੈਠਣ ਆਏ, ਤੇ ਪਹਿਲਾਂ ਵੀ ਸਰਪੰਚ ਸਾਹਿਬ ਨੇ ਜਦੋਂ ਉੱਥੇ ਜਾਂਦੇ ਸੀਗੇ ਤੇ ਮੰਗਿਆ ਵੀ ਹਸਪੀਟਲ ਚਾਹੀਦਾ, ਇੰਨਾ ਸੋਹਣਾ ਹਸਪੀਟਲ ਬਣਾਇਆ ਤੇ ਉਹਨੂੰ ਨਾਂ ਕੀ ਦੇਤਾ? ਮਹੱਲਾ ਕਲੀਨਿਕ ਦਾ, ਆਮ ਆਦਮੀ ਮਹੱਲਾ ਕਲੀਨਿਕ। ਮਤਲਬ ਕਿ ਹਰ ਚੀਜ਼ 'ਚ ਠੱਗੀ ਹੈ, ਹਰ ਚੀਜ਼ 'ਚ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਭਰਾ, ਬਹੁਤ ਹੋ ਗਿਆ, ਤਗੜੇ ਹੋ, ਕਾਇਮ ਹੋ ਕੇ। ਆ ਸਵਾ ਸਾਲ ਰਹਿ ਗਏ, ਘਰ ਘਰ ਵੜ ਜਾਈਏ, ਘਰ ਘਰ ਜਾ ਕੇ ਸਾਰੀ ਸੰਗਤ ਨੂੰ ਸਮਝਾਈਏ ਵੀ ਕੰਮ ਕਰਨ ਵਾਲੇ ਕੌਣ ਆ ਤੇ ਝੂਠੇ ਕੌਣ ਆ। ਮੈਂ ਤੁਹਾਨੂੰ ਇੱਕ ਦੱਸਾਂ, ਜਿਹੜੀ ਆ ਸੇਵਾ ਹੁੰਦੀ ਹੈ ਨਾ, ਆ ਧੁਰ ਦਰਗਾਹੋਂ ਹੁੰਦੀ ਹੈ। ਕਿਸੇ ਨੇ ਖੇਤੀ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਸਿਆਸਤ 'ਚ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ। ਅੱਜ ਹੁਣ ਸਾਡੇ ਵਰਗਿਆਂ ਨੂੰ, ਅੱਜ ਮੈਨੂੰ ਹੁਣ ਕਹਿ ਦੇ ਵੀ ਥਾਂਦੇ ਵੱਲੋਂ ਸਵਾਰੀ ਬੱਸ ਚਲਾ ਕੇ ਤੇ ਤੂੰ ਝਮੇਲ ਵਾਲੀ ਤੱਕ ਲੈ ਜਾ, ਲੈ ਗੁਰੂ ਘਰ ਦਾ ਮੋੜ ਨਹੀਂ ਟੱਪਣ ਦਿੰਦਾ, ਪਾਸ ਪਾਸ ਮਾਰ ਕੇ ਸਾਰਿਆਂ ਨੂੰ ਜੱਬ ਨੂੰ, ਨਾਲੇ ਆਪ ਹੀ ਜੱਬੂ।
ਤੇ ਆਪਾਂ ਉਹ ਡਰਾਈਵਰ ਬਣਾਤੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਿਆਸਤ ਹੁੰਦੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਸਟੇਟ ਚਲਾਉਣੀ ਕਿਵੇਂ। ਗਾਉਣ ਵਾਲਿਆਂ ਨੂੰ ਆਪਾਂ ਗੱਲਾਂ ਸੁਣ ਕੇ ਬਦਲਾਅ, ਬਦਲਾਅ, ਬਦਲਾਅ। ਉਹ ਤਾਂ ਕਹਿੰਦੇ ਸੀ ਸਾਨੂੰ ਇੱਕ ਮੌਕਾ ਦਿਓ। ਅਸੀਂ ਮੌਕਾ ਦਾ ਨਹੀਂ ਕਹਿੰਦੇ, ਅਸੀਂ ਤੁਹਾਡੇ ਅਜਮਾਏ ਹੋਏ ਤੁਹਾਡੇ ਬੱਚੇ, ਅਸੀਂ ਤੁਹਾਡੇ ਅਜ਼ਮਾਏ ਹੋਏ ਤੁਹਾਡੇ ਸੇਵਾਦਾਰ। ਅਸੀਂ ਕਹਿੰਦੇ ਵੀ ਆਪਾਂ ਦੁਬਾਰਾ ਸਰਕਾਰ ਦੇਈਏ ਤਾਂ ਕਿ ਜਿਹੜਾ 10 ਸਾਲ ਦਾ ਨੁਕਸਾਨ ਹੋਇਆ, ਉਸ ਨੁਕਸਾਨ ਦੀ ਆਪਣੀ ਭਰਪਾਈ ਹੋ ਸਕੇ। ਜਿਹੜੇ ਵੇਖੋ 42,000 ਨੀਲਾ ਕਾਰਡ ਤੁਹਾਡੀ ਸਰਕਾਰ ਵੇਲੇ ਬਣਿਆ ਸੀ। 42,000 ਦਾ ਮਤਲਬ 1,60,000-65,000 ਪ੍ਰਾਣੀ ਉਹਦਾ ਫਾਇਦਾ ਚੱਕਦਾ ਸੀ। ਕਾਂਗਰਸ ਸਰਕਾਰ ਆਈ, 42,000 ਤੋਂ ਉਹਨਾਂ ਨੇ 28,000 ਕਰ। ਆ ਟੋਪੀਆਂ ਵਾਲੇ ਆਏ, ਇਹਨਾਂ ਨੇ 18,000 ਕਰਤਾ। 18,000 ਤਾਂ ਕੀ ਕਰਨਾ ਸੀ, ਉਦੋਂ ਬਾਅਦ ਕਣਕ ਵੀ ਮੈਨੂੰ ਲੱਗਦਾ ਹੁਣ ਕਦੀ ਕਿਸੇ ਨੂੰ ਮਿਲੀ ਨਹੀਂ ਗਿਆ, ਬੈਠੇ ਆ ਸਾਰੇ। ਪੰਜਾਬ ਦੀ ਕਣਕ ਬੰਦ। ਸੋ ਇਸ ਕਰਕੇ ਮੇਰੀ ਬੇਨਤੀ ਆ, ਕਾਇਮ ਰਿਹਾ ਕਰੋ। ਨਾਲੇ ਸਾਨੂੰ ਸ਼ੌਂਕ ਆ ਕੰਮ ਕਰਨ ਦੇ, ਤੇ ਜਿੱਦਣ ਬਾਬਾ ਮਿਹਰ ਕਰੇ ਸਰਕਾਰ ਆ ਗਈ ਨਾ, ਬਸ ਤੁਸੀਂ ਸਮਝ ਲਓ ਜੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਆ ਤਾਂ ਸਮਝ ਲਓ ਮੁਕਤਸਰ ਵਾਲੇ ਤੁਸੀਂ ਸਾਰੇ ਮੁੱਖ ਮੰਤਰੀ ਹੋ, ਮੁੱਖ ਮੰਤਰੀ ਵਾਲੀਆਂ ਪਾਵਰਾਂ ਹੀ ਹੰਢਾਵਾਂਗੇ। ਆਹ ਤੁਹਾਨੂੰ ਮੈਂ ਵਿਸ਼ਵਾਸ ਦਵਾ ਦਿੰਦਾ। ਜਿਵੇਂ ਗੁਰੂ ਘਰੇ ਖੜੇ ਆ, ਗੁਰੂ ਤੋਂ ਡਰ ਕੇ ਕਹਿੰਦੇ ਆ ਵੀ ਦੂਰੋਂ ਦੂਰੋਂ ਤੁਹਾਡੇ ਰਿਸ਼ਤੇਦਾਰ ਆਉਣ ਕਰਨਗੇ ਯਾਰ ਅਕਾਲੀ ਦਲ ਵੇਲੇ ਵੀ ਸਾਡੀ ਕੰਮ ਕਰਾ ਕੇ ਦਿਓ। ਆਹ ਤੁਹਾਨੂੰ ਮਾਣ ਪ੍ਰਾਪਤ ਹੋਊਗਾ ਮੁਕਤਸਰ ਵਾਲਿਆਂ। ਸੋ ਅੱਜ ਇੱਥੇ ਹਾਜ਼ਰ ਹੋਏ ਆ ਕਿਉਂਕਿ ਥਾਂਦੇ ਵਾਲਾ ਸਰਕਲ ਆਪਣਾ, ਤੇ ਤੁਸੀਂ ਬੜੀ ਵੱਡੀ ਗਿਣਤੀ 'ਚ ਸਾਰੇ ਵਰਕਰ ਸਾਹਿਬਾਨ ਪਹੁੰਚੇ ਹੋ, ਕਿਉਂਕਿ ਪਹਿਲੋਂ ਜ਼ਿਲ੍ਹਾ ਪ੍ਰਧਾਨ ਉਸ ਦੀ ਸੇਵਾ ਦਾਸ ਨੂੰ ਤੁਹਾਡੇ ਬੱਚੇ ਨੂੰ ਦਿੱਤੀ ਗਈ ਹੈ। ਉਸ ਤੋਂ ਬਾਅਦ ਸਰਕਲਾਂ ਦੇ ਪ੍ਰਧਾਨ ਬਣਾਉਣੇ ਆ, ਤੇ ਸਰਕਲ ਦਾ ਪ੍ਰਧਾਨ ਜੇ ਮੈਂ ਘਰੇ ਬੈਠੇ ਵੀ ਆਪਾਂ ਬਣਾ ਲੈਂਦੇ ਜਾਂ ਮੁਕਤਸਰ ਬੈਠ ਕੇ ਬਣਾ ਲੈਂਦੇ ਤਾਂ ਫਿਰ ਵੀ ਤੁਹਾਡੇ ਵੱਲੋਂ ਕੋਈ ਕਿੰਤੂ ਪਰੰਤੂ ਨਹੀਂ ਸੀ ਹੋਣਾ। ਪਰ ਮਸਲਾ ਕੀ ਹੈ ਵੀ ਸੰਗਤ ਜਾ ਕੇ ਇੱਕ ਤਾਂ ਮੇਲਾ ਖੁੱਲਾ ਹੋ ਜਾਂਦਾ, ਇੱਕ ਕੋਈ ਲਾਂਭਾ ਹੁੰਦਾ ਉਹ ਲੈ ਜਾਂਦਾ। ਨਾਲੇ ਇਲੈਕਸ਼ਨ ਵੇਲੇ ਫਿਰ ਤੁਸੀਂ ਕਹਿ ਦਿੰਦੇ ਹੋ ਊਂ ਤਾਂ ਗੇੜਾ ਨਹੀਂ ਮਾਰਦੇ, ਉਹ ਵੀ ਨਹੀਂ ਲਾਂਭਾ ਰਹਿੰਦਾ। ਪਰ ਉਹ ਤਾਂ ਮੈਨੂੰ ਲੱਗਦਾ ਵੀ ਉਹੀ ਗੇੜੇ ਤਾਂ ਅਸੀਂ ਦੱਬੀ ਰੱਖਦੇ, ਉਹਦਾ ਕੋਈ ਕਮੀ ਨਹੀਂ ਆਉਣੀ। ਤੇ ਉਹ ਆ ਸਾਰੀਆਂ ਤੁਹਾਡੇ ਆਪਸ ਵਿੱਚ ਵਿਚਾਰ ਵਟਾਂਦਰਾ ਹੋ ਜਾਂਦਾ। ਸੋ ਇਸ ਤੋਂ ਪਹਿਲਾਂ ਬਈ ਹਰਪਾਲ ਜੀ ਕੋਟਲੀ ਸੰਗਤ ਸਾਹਿਬ ਮੇਰੇ ਵੱਡੇ ਵੀਰ, ਦੇਖੋ ਇੱਕ ਟਕਸਾਲੀ ਅਕਾਲੀ ਪਰਿਵਾਰ, ਸਰਦਾਰ ਗੁਰਜੰਟ ਸਿੰਘ ਜੀ ਹਰੀ, ਬਾਦਲ ਸਾਹਿਬ ਦੇ ਪੁਰਾਣੇ ਸਾਥੀ, ਤੇ ਜਿਵੇਂ ਕਹਿ ਲਓ ਵੀ ਜਿਨ੍ਹਾਂ ਦੇ ਪਰਚੇ ਹੋਏ ਉਹਨਾਂ ਫਿਰ ਪੱਕੇ ਅਕਾਲੀ ਹੋ ਜਾਂਦੇ। ਤੁਹਾਨੂੰ ਯਾਦ ਹੋਣਾ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਇੱਕ ਪਰਚਾ ਹੋਇਆ ਸੀਗਾ ਕੋਟਲੀ ਸੰਗਤ, ਤੇ ਉਹਦੇ ਵਿੱਚ ਆ ਸਾਰੇ ਹੀ ਸੀਗੇ ਪਰਚਿਆਂ ਦੇ। ਸੋ ਇੱਕ ਤਾਂ ਹੋ ਜਾਂਦਾ ਵੀ ਪਰਚਾ ਫੈਲੋ, ਇੱਕ ਹੋ ਜਾਂਦਾ ਜੇਲ੍ਹ ਫੈਲੋ। ਜੇਲ੍ਹ ਤੋਂ ਫੈਲੋ ਬਚ ਗਏ ਕਿਉਂਕਿ ਜ਼ਮਾਨਤਾਂ ਹੋ ਗਈਆਂ। ਤੋ ਇਸ ਕਰਕੇ ਪੁਰਾਣਾ ਪਰਿਵਾਰ, ਇਹਨਾਂ ਨੇ ਸੇਵਾ ਕੀਤੀ ਹੈ। ਤੇ ਹੁਣ ਵੀ ਮੈਂ ਤਾਂ ਬਾਈ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਵੀ ਬੜੇ ਸੁਚੱਜੇ ਢੰਗ ਨਾਲ ਤੁਸੀਂ ਸੇਵਾ ਕੀਤੀ ਹੈ, ਤੇ ਆ ਕਹਿੰਦੇ ਵੀ ਮੇਰੀਆਂ ਮਜਬੂਰੀਆਂ, ਮੈਂ ਹਮੇਸ਼ਾ ਅਕਾਲੀ ਦਲ ਨਾਲ ਆ, ਹਮੇਸ਼ਾ ਰਹਿਣਾ, ਤਗੜੇ ਹੋ ਕੇ ਕੰਮ ਕਰਨਾ, ਪਰ ਤੁਸੀਂ ਸਰਕਲ ਦੀ ਸੇਵਾ ਕਿਸੇ ਹੋਰ ਨੂੰ ਦਿਓ। ਸੋ ਮੈਂ ਭਰਾ, ਸਾਡੇ ਵੱਲੋਂ ਤਾਂ ਖੜਾ ਨਾਲ, ਸਾਡੇ ਵੱਲੋਂ ਤਾਂ ਤੂੰ ਸਾਡਾ ਸਰਕਲ ਪ੍ਰਧਾਨ, ਜੋ ਤੇਰਾ ਹੁਕਮ ਆ, ਅੱਗੇ ਜੇ ਕਿਸੇ ਨੂੰ ਬਣਾਉਣਾ ਜਾਂ ਕਿਸੇ ਦੀ ਨਾਂ ਦੀ ਤਬਦੀਲ ਕਰਨੀ ਆ, ਉਹ ਭਰਾ ਤੂੰ ਕਰ ਦੇ, ਠੀਕ ਹੈ ਨਾ? ਸਾਡੇ ਵੱਲੋਂ ਤਾਂ ਤੂੰ ਆ, ਸਾਡੇ ਤਾਂ ਅਸੀਂ ਤਾਂ ਤੈਨੂੰ ਸਰਕਲ ਪ੍ਰਧਾਨ ਸਾਰਿਆਂ ਨੇ ਸਰਬਸੰਮਤੀ ਨਾਲ ਬਣਾਇਆ। ਹਾਂ।
ਬੁਲਾਉਣਾ, ਫਤਿਹ ਦਾ ਜਵਾਬ ਖਾਲਸਾ ਜੀ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਇਸ ਜ਼ੋਨ ਦੀ ਮੀਟਿੰਗ ਮੇਰੇ ਵੱਡੇ ਵੀਰ ਬਾਈ ਰੋਜ਼ੀ ਬਰਕੰਦੀ, ਸਾਬਕਾ ਐਮਐਲਏ ਸਾਹਿਬ ਦੀ ਪ੍ਰਧਾਨਗੀ ਦੇ ਹੇਠ ਹੋਣ ਜਾ ਰਹੀ ਹੈ। ਅੱਜ ਦੀ ਮੀਟਿੰਗ ਦਾ ਮਕਸਦ ਆ ਇਸ ਜ਼ੋਨ ਦਾ ਨਵਾਂ ਜ਼ੋਨ ਇੰਚਾਰਜ ਲਾਉਣਾ, ਪ੍ਰਧਾਨ ਬਣਾਉਣਾ। ਇਸ ਤੋਂ ਪਹਿਲਾਂ ਇਸ ਸਰਕਲ ਦੇ ਪ੍ਰਧਾਨ ਮੇਰੇ ਵੱਡੇ ਵੀਰ ਬਾਈ ਹਰਪਾਲ ਸਿੰਘ ਜੀ, ਸਾਬਕਾ ਸਰਪੰਚ ਕੋਟਲੀ ਸੰਗਤ ਸੀ। ਬੜੀ ਤਨਦੇਹੀ ਨਾਲ ਇਹਨਾਂ ਨੇ ਮਿਹਨਤ ਦੇ ਨਾਲ ਪਾਰਟੀ ਦੀ ਸੇਵਾ ਕੀਤੀ। ਔਰ ਜਿਹੜਾ ਨਵਾਂ ਪ੍ਰਧਾਨ ਬਣਨਾ ਹੈ, ਉਹ ਡੈਲੀਗੇਟਾਂ ਦੀ ਸਹਿਮਤੀ ਦੇ ਨਾਲ ਸਾਰੀ ਲੀਡਰਸ਼ਿਪ ਨੇ ਬਣਾਉਣਾ ਹੈ। ਜੋ ਵੀ ਬਣੂਗਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਫੱਤਨ ਵਾਲਾ ਪਰਿਵਾਰ ਵੱਲੋਂ ਉਹ ਨਵੇਂ ਬਣੇ ਪ੍ਰਧਾਨ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਹ ਵੀ ਅਪੀਲ ਕਰਦਾ ਹਾਂ ਕਿ ਵੋਟਾਂ ਦੇ ਵਿੱਚ ਸਾਲ ਤਕਰੀਬਨ ਰਹਿ ਗਿਆ, ਪੈਰ ਜੁੱਤੀ ਨਹੀਂ ਪਾਉਣੀ ਹੁਣ ਆਪਾਂ ਸਾਰਿਆਂ ਨੇ। ਬੂਥ ਲੈਵਲ ਤੱਕ ਕਮੇਟੀਆਂ ਬਣਾਉਣੀਆਂ ਤੇ ਪੰਜਾਬ ਦੇ ਵਿੱਚ ਆਪਦਾ ਰਾਜ ਲਿਆਉਣਾ ਸ਼੍ਰੋਮਣੀ ਅਕਾਲੀ ਦਲ ਦਾ। ਪੁਰਾਣੀ ਕਹਾਵਤ ਆ, ਆਪਦਾ ਮਾਰੂਗਾ ਛਾਵੇਂ ਸਿੱਟੂਗਾ। ਤੁਸੀਂ ਬਾਦਲ ਸਾਹਿਬ ਦੀਆਂ ਪੰਜ ਸਰਕਾਰਾਂ ਪਹਿਲਾਂ ਵੇਖੀਆਂ, ਜੋ ਵਿਕਾਸ ਦੀਆਂ ਨਦੀਆਂ ਉਸ ਸਰਕਾਰ ਦੇ ਵਿੱਚ ਵਹੀਆਂ, ਉਹ ਕਦੇ ਉਸ ਤੋਂ ਬਾਅਦ ਵਗੀਆਂ ਨਹੀਂ।
ਪਹਿਲਾਂ ਕੈਪਟਨ ਅਮਰਿੰਦਰ ਸਿੰਘ ਝੂਠ ਮਾਰ ਕੇ 5 ਸਾਲ ਠੱਗੀ ਮਾਰ ਗਿਆ। ਉਸ ਤੋਂ ਬਾਅਦ ਆਪਾਂ ਚੁਟਕਲਿਆਂ ਦੇ ਵਿੱਚ ਆ ਗਏ ਔਰ ਭਗਵੰਤ ਮਾਨ ਸਰਕਾਰ ਆਪਾਂ ਬੜੇ ਚਾਅ ਨਾਲ ਬਣਾਈ। ਔਰ ਇਸ ਬਣਾਈ ਹੋਈ ਸਰਕਾਰ ਨੇ, ਜਿਵੇਂ ਮੋਦੀ ਸਰਕਾਰ ਨੇ ਆਪਣੇ ਤੇ ਕਾਲੇ ਕਾਨੂੰਨਾਂ ਦਾ ਪਹਾੜ ਡੇਗਿਆ ਸੀ, ਉਸੇ ਤਰ੍ਹਾਂ ਲੈਂਡ ਪੂਲਿੰਗ ਸਕੀਮ ਵਾਲਾ 65,000 ਏਕੜ ਜਿਹੜਾ ਰਕਬਾ, ਉਹ ਪਹਿਲੀ ਕਿਸ਼ਤ 'ਚ ਹੀ ਆਪਣੇ ਜ਼ਿਮੀਂਦਾਰ ਭਰਾਵਾਂ ਤੋਂ ਲੈ ਜਾਣਾ ਸੀ। ਲੇਕਿਨ ਅਸ਼ਕੇ ਜਾਈਏ ਆਪਣੇ ਨਿਧੜਕ ਜਰਨੈਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ, ਕਦੇ ਕਿਸੇ ਦੀ ਈਨ ਨਹੀਂ ਮੰਨੀ ਔਰ ਪੂਰੀ ਦ੍ਰਿੜਤਾ ਦੇ ਨਾਲ ਲੁਧਿਆਣੇ ਤੋਂ ਇਹ ਧਰਨਾ ਸ਼ੁਰੂ ਕੀਤਾ ਲੈਂਡ ਪੂਲਿੰਗ ਸਕੀਮ ਦੇ ਵਿਰੁੱਧ। ਲੁਧਿਆਣੇ ਤੋਂ ਬਾਅਦ ਮੋਹਾਲੀ, ਫਿਰ ਬਠਿੰਡਾ। ਮੈਂ ਵੀ ਬਠਿੰਡਾ ਗਿਆ ਸੀ ਔਰ ਸੱਚ ਮੰਨੋ ਜੇ ਗੁਰੂ ਘਰ 'ਚ ਖੜੇ ਆ, ਮੇਲਾ ਮਾਘੀ ਦੀ ਆਪਣੀ ਕਾਨਫਰੰਸ, ਹਜ਼ਾਰਾਂ ਲੋਕ ਹੁੰਦੇ ਆ, ਹਜ਼ਾਰਾਂ ਸੰਗਤ ਆਉਂਦੀ ਹੈ। ਉਦੋਂ ਵੀ ਵੱਡਾ ਇਕੱਠ, ਬਠਿੰਡੇ ਦੀ ਕੋਈ ਗਲੀ ਸੜਕ ਇਹੋ ਜਿਹੀ ਨਹੀਂ ਸੀ ਜਿੱਥੇ ਟ੍ਰੈਫਿਕ ਜਾਮ ਨਾ ਹੋਇਆ ਹੋਵੇ। ਔਰ ਪਟਿਆਲੇ ਅਖੀਰਲਾ ਧਰਨਾ ਜਦੋਂ ਲਾਇਆ ਤੇ ਇਹਨਾਂ ਨੂੰ ਏਜੰਸੀਆਂ ਨੇ, ਸੀਆਈਡੀ ਨੇ ਰਿਪੋਰਟ ਦਿੱਤੀ ਕਿ ਜੇ ਮਹੀਨਾ ਹੋਰ ਇਹ ਸਕੀਮ ਆਪਾਂ ਨਾ ਵਾਪਸ ਲਈ ਤਾਂ ਲੋਕ ਸੜਕਾਂ ਤੇ ਉਤਰ ਆਉਣਗੇ, ਆਪਣਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜਨਾ ਔਖਾ ਹੋ ਜਾਊਗਾ। ਸੋ ਤੁਹਾਡੀ ਪਹਿਲੀ ਵੱਡੀ ਜਿੱਤ, ਕਿਉਂਕਿ ਤੁਸੀਂ ਆਸਰਾ ਦਿੱਤਾ, ਸਹਾਰਾ ਦਿੱਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹੌਸਲਾ ਦਿੱਤਾ, ਇਹ ਪਹਿਲੀ ਵੱਡੀ ਜਿੱਤ ਤੁਹਾਡੀ ਪੰਜਾਬੀਆਂ ਦੀ, ਆਪਣੀ ਕਿਸਾਨਾਂ ਮਜ਼ਦੂਰਾਂ ਦੀ ਹੋਈ ਹੈ। ਸੋ ਗੱਲ ਕਰ ਰਹੇ ਸੀ ਵਿਕਾਸ ਦੀ। 10 ਸਾਲ ਆਪਾਂ ਬਹੁਤ ਵੱਡਾ ਨੁਕਸਾਨ ਕਰ ਲਿਆ ਪੰਜਾਬ ਦਾ ਗੱਲਾਂ 'ਚ ਆ ਕੇ। ਮੈਨੂੰ ਸਮਝ ਨਹੀਂ ਆਉਂਦੀ, ਸਭ ਤੋਂ ਅਮੀਰ ਵਿਰਸਾ ਹੈ ਜਿਹੜਾ ਉਹ ਪੰਜਾਬ ਦਾ ਹੈ ਤੇ ਸਭ ਤੋਂ ਵੱਧ ਗੱਲਾਂ 'ਚ ਆਪਾਂ ਪੰਜਾਬੀ ਆ ਜਾਂਦੇ ਹਾਂ। ਐਡੀ ਕੁ ਆਪਣੀ ਸੋਚ ਛੋਟੀ ਹੋ ਗਈ ਆ ਕਿ ਕਿਵੇਂ ਆਪਾਂ ਗੱਲਾਂ 'ਚ ਆਏ, ਝੂਠ 'ਚ ਆਏ। ਜਿਹੜੀ ਨਵੀਂ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਗੁਜਰਾਤ ਦੇ ਵਿੱਚ, ਹਰਿਆਣੇ ਦੇ ਵਿੱਚ, ਹਿਮਾਚਲ, ਰਾਜਸਥਾਨ 'ਚ, ਆਪਾਂ ਉਹਦੇ ਪਹਿਲਾਂ 4 ਐਮਪੀ ਜਿਤਾ ਤੇ ਬਾਅਦ 'ਚ 92 ਐਮਐਲਏ ਜਿਤਾ ਤੇ। ਮੈਨੂੰ ਸਮਝ ਨਹੀਂ ਆਈ ਕਿ ਕਿਉਂ ਆਪਾਂ ਪੰਜਾਬੀ ਇਹ ਨਵੇਂ ਨਵੇਂ ਤਜਰਬੇ ਕਰਦੇ ਹਾਂ। ਆਪਣੇ ਕੋਲੇ ਜਦੋਂ ਬਾਦਲ ਪਰਿਵਾਰ ਆ, ਪੰਥ ਆ, ਸ਼੍ਰੋਮਣੀ ਅਕਾਲੀ ਦਲ ਆ, ਜਿਨ੍ਹਾਂ ਨੇ ਨਹਿਰਾਂ ਕੱਸੀਆਂ, ਮੋਘੇ ਖਾਲੇ ਪੱਕੇ, ਪਾਈਪ ਲਾਈਨਾਂ, ਮੰਡੀਆਂ ਪਿੰਡਾਂ ਦੇ ਵਿੱਚ ਫੋਕਲ ਪੁਆਇੰਟ ਬਣਾਏ, ਜ਼ਿਮੀਂਦਾਰ ਦੇ ਟਰੈਕਟਰ ਨੂੰ ਗੱਡਾ ਕਰਾਰ ਦਿੱਤਾ, ਗਰੀਬਾਂ ਦੀਆਂ ਬੇਟੀਆਂ ਨੂੰ ਸਕੂਲ ਪੜ੍ਹਦੀਆਂ ਨੂੰ ਸਾਈਕਲ ਦਿੱਤੇ, ਸ਼ਗਨ ਸਕੀਮ ਸਾਰੇ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਸ਼ਗਨ ਸਕੀਮ ਆ ਜਿਹੜੀ ਉਹ ਪੰਜਾਬ ਸੂਬੇ 'ਚ ਜਿਹੜੀ ਦੇਣ ਆ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਆ। ਨਾ ਮੇਰੇ ਨੌਜਵਾਨ ਦੋਸਤ ਬੈਠੇ ਆ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਹੋਣਾ, ਮਾਮਲਾ ਲੱਗਦਾ ਸੀ।
ਉਹ ਪੁਰਾਣੀ ਇੱਕ ਕਹਾਵਤ ਸੀਗੀ, ਗੁੱਸਾ ਵੀ ਨਾ ਕਰੋ ਜੇ, ਵੀ ਨੰਬਰਦਾਰ ਮੱਥੇ ਲੱਗਿਆ ਮਾੜਾ ਹੁੰਦਾ। ਕਿਉਂ ਕਹਿੰਦੇ ਸੀ? ਕਿਉਂਕਿ ਨੰਬਰਦਾਰ ਮਾਮਲਾ ਲੈਣ ਆਉਂਦਾ ਸੀ। ਉਹ ਮਾਮਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ 97 ਦੇ ਵਿੱਚ, 1997 'ਚ ਜਿਹੜੀ ਸਰਕਾਰ ਬਣੀ, ਮੋਟਰਾਂ ਦੇ ਬਿੱਲ ਮਾਫ ਕੀਤੇ, ਮਾਮਲੇ ਮਾਫ ਕੀਤੇ, 18-18 ਹਜ਼ਾਰ ਦੇ ਵਿੱਚ ਕਨੈਕਸ਼ਨ ਦਿੱਤੇ ਟਿਊਬਵੈੱਲਾਂ ਦੇ। ਆਪਾਂ ਸਾਰੇ ਠਾੜ ਨਾਲ ਸੰਬੰਧਿਤ ਹਾਂ। ਮੇਰੇ ਤਾਂ ਮੇਰੀ ਸੁਰਤ ਦੇ ਵਿੱਚ ਅਸੀਂ 2800 ਰੁਪਏ ਕਿੱਲੇ ਦੇ, ਮੇਰੇ ਕੋਲ ਕਾਪੀਆਂ ਪਈਆਂ, ਡੈਡੀ ਜੀ ਵਾਹੀ ਕਰਦੇ ਸੀ, 2800 ਰੁਪਏ ਕਿੱਲੇ ਦੇ ਠੇਕਾ ਤੇ ਪੈਲੀ ਚੜ੍ਹਦੀ ਸੀ ਫੱਤਣ ਵਾਲੇ ਦੀ, ਟਿੱਬੇ ਹੁੰਦੇ ਸੀ। ਬਾਬਾ ਜੀ ਦੀ ਡੈਥ ਤੋਂ ਪਹਿਲਾਂ ਮੈਂ ਪਿੰਡ ਰਹਿੰਦਾ ਸੀ, ਜਦੋਂ ਹਨੇਰੀ ਆਉਣੀ, ਪੋਲੀਆਂ ਐ ਤੁਰੀਆਂ ਆਉਣੀਆਂ ਸਾਡੇ ਘਰਾਂ ਨੂੰ।
ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ?
ਮੇਰਾ ਨਾਮ ਕੁਲਦੀਪ ਸਿੰਘ ਬਰਾੜਾ ਜੀ, ਪਿੰਡ ਥੰਦੇ ਵਾਲਾ।
ਬਾਈ ਜੀ, ਅੱਜ ਪਾਰਟੀ ਵੱਲੋਂ ਕੋਈ ਅਹੁਦੇਦਾਰੀ ਤੁਹਾਨੂੰ ਮਿਲੀ ਹੈ, ਇਸ ਪਾਰਟੀ ਵਾਈਜ਼ ਜਿਹੜਾ ਅਹੁਦੇਦਾਰੀ ਜਿਹੜੀ ਮਿਲੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਾਡੇ ਹਲਕਾ ਇੰਚਾਰਜ ਬਾਈ ਰੋਜ਼ੀ ਬਰਕੰਦੀ ਔਰ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਔਰ ਮੈਨੂੰ ਸਰਕਲ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ। ਮੈਂ ਸਾਰੀ ਸੰਗਤ ਦਾ, ਸਾਰਿਆਂ ਦਾ, ਡੈਲੀਗੇਟਾਂ ਦਾ ਧੰਨਵਾਦ ਕਰਦਾ, ਗਿਣਤੀ ਕਰਾਂਗੇ।
ਇਹ 2027 ਦੀਆਂ ਚੋਣਾਂ ਨੂੰ ਲੈ ਕੇ ਇਹ ਤਿਆਰੀਆਂ ਸ਼ੁਰੂ ਹੋਈਆਂ ਜੀ?
ਹਾਂਜੀ, 2027 ਦੀਆਂ ਚੋਣਾਂ ਨੂੰ ਲੈ ਕੇ ਸਾਰੇ ਬਲਾਕਾਂ 'ਚ ਪ੍ਰਧਾਨ ਨਿਯੁਕਤ ਕੀਤੇ ਗਏ ਆ। ਉਹਦੇ ਵਿੱਚ ਅਸੀਂ ਵੀ ਇੱਕ ਸਰਕਲ ਥਾਂਦੇਵਾਲ ਦਾ ਪ੍ਰਧਾਨ, ਜਿਹਦੇ ਕਰਕੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਔਰ 27 ਦੀਆਂ ਵੱਧ ਚੜ੍ਹ ਕੇ ਅਸੀਂ ਸਾਥ ਦੇਵਾਂਗੇ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੁਝਾਅ ਦੇਣਾ ਚਾਹੁੰਦਾ ਵੀ ਜਿਸ ਹਿਸਾਬ ਨਾਲ ਮੈਨੂੰ ਆਮ ਜਿਹੇ ਘਰ ਬੰਦੇ ਨੂੰ ਪ੍ਰਧਾਨ ਬਣਾਇਆ ਗਿਆ, ਵੀ ਸਾਰੇ ਇੱਦਾਂ ਹੀ ਸਾਰੇ ਪੰਜਾਬ ਦੇ ਵਿੱਚ ਆਮ ਘਰਾਂ ਦੇ ਮੁੰਡਿਆਂ ਨੂੰ ਤੁਸੀਂ ਅੱਗੇ ਲੈ ਕੇ ਆਓ ਔਰ ਵੱਧ ਤੋਂ ਵੱਧ ਸੇਵਾ ਕਰਨ।
ਠੀਕ ਹੈ ਜੀ, ਧੰਨਵਾਦ।